ਹਾਂਜੀ, ਰੱਬ ਵਰਗੇ ਸਰੋਤਿਆਂ ਦੇ ਲਈ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਉਹ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੇਣਗੇ ਤੇ ਆਜੋ ਸਾਡੇ ਨਾਲ ਲੱਗੋ ਤੇ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਇਨਾ ਰਾਹਾਂ ਦੇ ਭੀੜੇ ਭੀੜੇ ਬੰਦ ਵੇ, ਵੇ ਜੁਗਨੀ ਵਾਲਿਆ ਵੀਰਾ, ਭਾਈਆਂ ਮਿਲਿਆ ਤਾਂ ਪੈ ਜਾਂਦੀ ਠੰਡ ਵੇ। ਵੇ ਜੁਗਨੀ ਵਾਲਿਆ ਵੀਰਾ, ਮੇਰੇ ਪੇਕਿਆਂ ਨੂੰ ਰਾਹ ਜਾਂਦੇ ਦੋਵੇ। ਵੇ ਜੁਗਨੀ ਵਾਲਿਆ ਵੀਰਾ, ਮਾਪੇ ਵਿਛੜੇ ਤਾਂ ਪੈ ਜਾਂਦੀ ਖੋਵੇ। ਵੇ ਜੁਗਨੀ ਵਾਲਿਆ ਵੀਰਾ, ਇਨਾ ਰਾਹਾਂ ਦੇ ਡਾਢੇ ਨੇ ਪੈ ਵੇ। ਵੇ ਜੁਗਨੀ ਵਾਲਿਆ ਵੀਰਾ, ਸਾਡੀਆਂ ਗੁੱਡੀਆਂ ਤਾਂ ਪੇਕੇ ਜਾਂਦੀਆਂ ਰਹਿ ਵੇ। ਵੇ ਜੁਗਨੀ ਵਾਲਿਆ ਵੀਰਾ, ਸਾਡੀਆਂ ਚਿੜੀਆਂ ਦੇ ਵਾਂਗ ਉਡਾਰੀ। ਵੇ ਜੁਗਨੀ ਵਾਲਿਆ ਵੀਰਾ, ਹੁੰਦੀ ਪਾਈਆਂ ਦੇ ਸਿਰ ਸਰਦਾਰੀ। ਵੇ ਜੁਗਨੀ ਵਾਲਿਆ ਵੀਰਾ।
ਇਨਾ ਰਾਹਾਂ ਤੇ ਸੁੱਕੀਆਂ ਨੇ ਕਿੱਕਰਾਂ ਵੇ ਜੁਗਨੀ ਵਾਲਿਆ ਵੀਰਾ। ਮਾਵਾਂ ਸੌਂਦੀਆਂ ਨਾ ਧੀਆਂ ਦੇ ਫਿਕਰਾਂ ਵੇ ਜੁਗਨੀ ਵਾਲਿਆ ਵੀਰਾ। ਇਨਾ ਰਾਹਾਂ ਤੇ ਲੰਮੇ ਲੰਮੇ ਰੁੱਖ ਵੇ, ਵੇ ਜੁਗਨੀ ਵਾਲਿਆ ਵੀਰਾ। ਪੇਕੇ ਜਾਂਦਿਆਂ ਬਾਬੋ ਵਟਦੀ ਚੁੱਪ ਵੇ, ਵੇ ਜੁਗਨੀ ਵਾਲਿਆ ਵੀਰਾ। ਇਨਾ ਰਾਹਾਂ ਤੇ ਜਾਂਦੀਆਂ ਗੱਡੀਆਂ ਵੇ ਜੁਗਨੀ ਵਾਲਿਆ ਵੀਰਾ। ਅਸੀਂ ਬਚਪਨ ਦੀਆਂ ਸਖੀਆਂ ਵੇ ਛੱਡੀਆਂ ਵੇ ਜੁਗਨੀ ਵਾਲਿਆ ਵੀਰਾ। ਇਨਾ ਰਾਹਾਂ ਦੇ ਭੀੜੇ ਭੀੜੇ ਬੰਦ ਵੇ, ਵੇ ਜੁਗਨੀ ਵਾਲਿਆ ਵੀਰਾ। ਮਾਪੇ ਮਿਲਿਆ ਤਾਂ ਪੈ ਜਾਂਦੀ ਠੰਡ ਵੇ, ਵੇ ਜੁਗਨੀ ਵਾਲਿਆ ਵੀਰਾ।